ਸਭ ਤੋਂ ਪਹਿਲਾਂ ਇਸ ਚੈਨਲ ਤੇ ਆਉਣ ਵਾਲੇ ਗੁਰੂ ਦੇ ਪਿਆਰੇ ਸਰੋਤਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰਿਓ, ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੁਝ ਖਾਸ ਤੇ ਉੱਚੀਆਂ ਵਿਚਾਰਾਂ ਕਰਨ ਲਈ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸੋ ਆਪ ਸਭ ਦੇ ਅੱਗੇ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਇਹ ਜਿਹੜੀ ਅੱਜ ਦੀ ਵੀਡੀਓ ਆ, ਇਹ ਸਾਰੇ ਤੁਸੀਂ ਬੜੇ ਧਿਆਨ ਨਾਲ ਸੁਣਿਓ ਅਤੇ ਇਸ ਨੂੰ ਸਕਿਪ ਨਾ ਕਰਿਓ, ਕਿਉਂਕਿ ਇਹ ਤੁਹਾਡੇ ਜੀਵਨ ਵਿੱਚ ਬੜਾ ਉੱਚਾ ਲਾਹਾ ਦੇਣ ਵਾਲੀ ਵੀਡੀਓ ਹੈ। ਗੁਰੂ ਦੇ ਪਿਆਰਿਓ, ਅਸੀਂ ਜਦੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕੋਈ ਵੀ ਸ਼ਬਦ ਪੜ੍ਹਦੇ ਹਾਂ, ਤਾਂ ਉਸ ਵਿੱਚ ਸਾਡੇ ਗੁਰੂ ਸਾਹਿਬਾਨ ਜਾਂ ਹੋਰ ਮਹਾਂਪੁਰਖਾਂ ਦੁਆਰਾ, ਭਗਤ ਸਾਹਿਬਾਨ ਦੁਆਰਾ ਬਹੁਤ ਉੱਚੇ ਮੈਸੇਜ ਸਾਨੂੰ ਦਿੱਤੇ ਗਏ ਹਨ। ਬੜਾ ਉੱਚਾ ਹਰ ਇੱਕ ਸ਼ਬਦ ਦੇ ਵਿੱਚ ਸੁਨੇਹਾ ਦਿੱਤਾ ਗਿਆ ਹੈ। ਸੋ ਅਸੀਂ ਜਦੋਂ ਕਿਸੇ ਸ਼ਬਦ ਨੂੰ ਵਿਚਾਰਦੇ ਹਾਂ ਤਾਂ ਉਹ ਸਾਡੇ ਅੱਗੇ ਇੱਕ ਬੜੇ ਖਾਸ ਸਵਾਲ ਖੜ੍ਹੇ ਕਰਦਾ ਹੈ ਹਰ ਇੱਕ ਸ਼ਬਦ। ਸੋ ਅਸੀਂ ਇਸ ਚੈਨਲ ਵਿੱਚ ਕੋਸ਼ਿਸ਼ ਕਰਿਆ ਕਰਾਂਗੇ ਕਿ ਹਰ ਇੱਕ ਵੀਡੀਓ ਵਿੱਚ ਇੱਕ ਖਾਸ ਸ਼ਬਦ ਲੈ ਕੇ ਉਸ ਵਿੱਚ ਜੋ ਵੀ ਸਵਾਲ ਉੱਠੇਗਾ, ਉਸ ਦਾ ਮਰਿਆਦਾ ਅਨੁਸਾਰ, ਗੁਰਬਾਣੀ ਦੇ ਅਨੁਸਾਰ ਉੱਤਰ ਦੇਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਕਿਉਂਕਿ ਗੁਰਬਾਣੀ ਸਿਰਫ ਪੜ੍ਹਨ ਤੱਕ ਸੀਮਿਤ ਨਹੀਂ ਹੈ। ਗੁਰਬਾਣੀ ਦੇ ਵਿੱਚ ਸ਼ਬਦ ਵੀ ਇਸ ਤਰ੍ਹਾਂ ਦੇ ਕਈ ਆਉਂਦੇ ਹਨ ਕਿ ਜੋ ਸਾਨੂੰ ਇਸ ਦਾ ਸਾਰ ਜਾਣਨ ਦੀ ਤਾਕੀਦ ਕਰਦੇ ਹਨ ਕਿ ਇਸ ਨੂੰ ਵਿਸਥਾਰ ਸਹਿਤ ਜਾਣਨਾ ਬੜਾ ਜ਼ਰੂਰੀ ਹੈ। ਜਿਵੇਂ ਕਬੀਰ ਜੀ ਲਿਖਦੇ ਹਨ ਕਿ ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਕਿ ਕਹਿੰਦੇ ਇਹਨੂੰ ਸਿਰਫ ਅਸੀਂ ਇੱਕ ਗੀਤ ਵਾਂਗੂ ਪੜ੍ਹੀ ਨਹੀਂ ਜਾਣਾ ਗੁਰਬਾਣੀ ਨੂੰ, ਇਹ ਤਾਂ ਬ੍ਰਹਮ ਦੀ ਵਿਚਾਰ ਆ, ਬੜੀ ਡੂੰਘੀ ਵਿਚਾਰ ਆ, ਇਸ 'ਤੇ ਅਸੀਂ ਵਿਚਾਰ ਕਰਨਾ ਵਾ ਅਤੇ ਜੋ ਵੀ ਉਹਦਾ ਸਿੱਟਾ ਨਿਕਲਦਾ ਵਾ ਸ਼ਬਦ ਕਿਸੇ ਦੇ ਸਾਰ ਦਾ, ਉਹਦਾ ਅਸੀਂ ਲਾਹਾ ਲੈਣਾ, ਆਪਣੇ ਜੀਵਨ ਵਿੱਚ ਉਹਨੂੰ ਢਾਲ ਕੇ ਆਪਣੇ ਜੀਵਨ ਨੂੰ ਵਧੀਆ ਅਤੇ ਉੱਚਾ ਸੁੱਚਾ ਪਵਿੱਤਰ ਬਣਾਉਣਾ। ਇਹਦੇ ਵਿੱਚ ਅਸੀਂ ਕਿਉਂਕਿ ਹਰ ਇੱਕ ਸ਼ਬਦ ਜਿਹੜਾ ਵਾ ਉਹਦਾ ਸਾਰ ਜਾਣਨ ਦੀ ਕੋਸ਼ਿਸ਼ ਕਰਾਂਗੇ, ਇਸ ਕਰਕੇ ਅਸੀਂ ਇਸ ਚੈਨਲ ਦਾ ਨਾਮ ਹੀ ਸ਼ਬਦ ਸਾਰ ਰੱਖਿਆ ਹੈ। ਸੋ ਸਾਡੀ ਤੁਹਾਡੇ ਸਭ ਦੇ ਅੱਗੇ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਹੋਰ ਅਸੀਂ ਕਿੰਨੇ ਚੈਨਲ ਸਬਸਕ੍ਰਾਈਬ ਕਰਦੇ ਹਾਂ, ਕਈ ਕੁਛ ਕਰਦੇ ਹਾਂ। ਕਿਰਪਾ ਕਰਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ ਪਵਿੱਤਰ ਬਣਾਉਣ ਲਈ ਅਤੇ ਸਾਡੇ ਇਹ ਉੱਚੇ ਵਿਚਾਰ ਸੁਣਨ ਵਾਸਤੇ ਇਹ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਸਾਡੇ ਨਾਲ ਇਸ ਜਿਹੜਾ ਅਸੀਂ ਮਾਰਗ 'ਤੇ ਚੱਲ ਰਹੇ ਹਾਂ, ਗੁਰਬਾਣੀ ਦੇ ਮਾਰਗ 'ਤੇ, ਇਹਦੇ ਨਾਲ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਦੀ ਕੋਸ਼ਿਸ਼ ਕਰੋ, ਤਾਂ ਕਿ ਅਸੀਂ ਸਾਰੇ ਗੁਰਬਾਣੀ ਨੂੰ ਪੜ੍ਹ ਕੇ ਉਹਦਾ ਸਾਰ ਜਾਣੀਏ, ਉਹਦਾ ਲਾਹਾ ਵੱਧ ਤੋਂ ਵੱਧ ਲੈ ਸਕੀਏ।
ਇਸ ਚੈਨਲ ਦੀ ਇੱਕ ਹੋਰ ਖਾਸੀਅਤ ਇਹ ਹੋਵੇਗੀ ਕਿ ਇਸ ਦੇ ਵਿੱਚ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਕੋਈ ਤੀਸਰੀ ਗੱਲ ਨਹੀਂ ਕਰਾਂਗੇ। ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਖਾਸ-ਖਾਸ, ਮਤਲਬ ਸਾਰੀ ਗੁਰਬਾਣੀ ਖਾਸ ਆ, ਪਰ ਚਲੋ ਜਿਤਨੀ ਸਾਨੂੰ ਸਮਝ ਹੋਵੇਗੀ ਉਹਦੇ ਅਨੁਸਾਰ ਅਸੀਂ ਉਹਦੇ ਵਿੱਚੋਂ ਸ਼ਬਦ ਲੈ ਕੇ ਉਹਨਾਂ ਦਾ ਸਾਰ ਜਾਣਨ ਦੀ ਕੋਸ਼ਿਸ਼ ਕਰਾਂਗੇ, ਉਹਦਾ ਵਿਸਥਾਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਉਸ ਸ਼ਬਦ ਵਿੱਚ ਉੱਠਿਆ ਸਵਾਲ ਜਿਹੜਾ ਉਹਨੂੰ ਸਮਝਾਂਗੇ, ਬੁੱਝਾਂਗੇ ਤੇ ਉਹਦਾ ਮਰਿਆਦਾ ਦੇ ਅਨੁਸਾਰ ਉੱਤਰ ਲੱਭਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਸੋ ਇਹ ਤਾਂ ਹੀ ਹੋ ਸਕਦਾ ਕਿ ਜੇਕਰ ਤੁਸੀਂ ਸਾਡਾ ਸਾਥ ਦਿਓ ਤਾਂ। ਗੁਰਬਾਣੀ ਦੇ ਵਿੱਚ ਮਹਾਂਪੁਰਖਾਂ ਨੇ ਬਹੁਤ ਉੱਚੇ ਸਵਾਲ ਸਾਡੇ ਅੱਗੇ ਰੱਖੇ ਹਨ ਤੇ ਉਹਨਾਂ ਦਾ ਉੱਤਰ ਵੀ ਦਿੱਤਾ ਹੈ, ਪਰ ਅਸੀਂ ਉਹਨਾਂ ਨੂੰ ਸਮਝ ਕੇ ਤੇ ਇਹ ਆਪਣੇ ਵਿੱਚ ਸਾਂਝਾ ਕਰਨਾ ਤਾਂ ਕਿ ਅਸੀਂ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਢਾਲ ਸਕੀਏ। ਕਿਉਂਕਿ ਮਹਾਂਪੁਰਖਾਂ ਨੇ ਜੋ ਵੀ ਗੁਰਬਾਣੀ ਲਿਖੀ ਆ, ਉਹ ਲਿਖੀ ਇਸ ਕਰਕੇ ਆ ਕਿ ਅਸੀਂ ਆਪਣਾ ਇਹ ਜਨਮ ਜਿਹੜਾ ਵਾ ਇਹ ਵੀ ਚੰਗੀ ਤਰ੍ਹਾਂ ਸਵਾਰ ਸਕੀਏ, ਇਹਨੂੰ ਉੱਚਾ ਸੁੱਚਾ ਪਵਿੱਤਰ ਤਰੀਕੇ ਨਾਲ ਜੀ ਸਕੀਏ ਤੇ ਅਗਲਾ ਜਿਹੜਾ ਸਾਡਾ ਅੱਗਾ ਵਾ, ਮਤਲਬ ਗਾਂਹ ਵੀ ਅਸੀਂ ਮਰਨ ਤੋਂ ਬਾਅਦ ਜੋ ਵੀ ਸਾਡੇ ਨਾਲ ਹੋਣਾ, ਉਹ ਅੱਗਾ ਵੀ ਆਪਣਾ ਅਸੀਂ ਜਿਹੜਾ ਵਾ ਗੁਰਬਾਣੀ ਦੇ ਅਨੁਸਾਰ ਸਵਾਰ ਸਕੀਏ। ਗੁਰਬਾਣੀ ਪੜ੍ਹਨ ਦਾ ਲਾਹਾ ਤੇ ਸਾਨੂੰ ਤਾਂ ਹੀ ਆ ਕਿ ਜੇ ਅਸੀਂ ਸਭ ਗੁਰੂ ਸਾਹਿਬਾਨ, ਭਗਤ ਸਾਹਿਬਾਨ ਦੁਆਰਾ ਉਹਨਾਂ ਆਪਣੇ ਆਪਣੇ ਤਰੀਕੇ ਨਾਲ ਜੋ ਵੀ ਸਾਨੂੰ ਮੈਸੇਜ, ਜੋ ਵੀ ਸੁਨੇਹਾ ਦਿੱਤਾ ਹੈ, ਉਸ ਨੂੰ ਅਸੀਂ ਬੁੱਝ ਸਕੀਏ ਤੇ ਜਿਸ ਤਰ੍ਹਾਂ ਵੀ ਸਾਨੂੰ ਜਿੱਦਾਂ ਦਾ ਜੀਵਨ ਜੀਣ ਦੀ ਤਾਕੀਦ ਕੀਤੀ ਗਈ ਹੈ ਗੁਰਬਾਣੀ ਵਿੱਚ, ਉੱਦਾਂ ਦਾ ਜੀਵਨ ਜਿਹੜਾ ਵਾ ਉਹ ਆਪਣਾ ਜੀਏ, ਗੁਰਬਾਣੀ ਦੇ ਅਨੁਸਾਰ ਢਾਲ ਸਕੀਏ ਤੇ ਅੱਗਾ ਜਿਹੜਾ ਆਪਣਾ ਉਹ ਵੀ ਸਾਡਾ ਜਿਹੜਾ ਵਾ ਉਹ ਸਵਰ ਸਕੇ। ਸੋ ਮੇਰੀ ਹੁਣ ਆਪ ਅੱਗੇ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਜਿਹੜੀ ਵੀ ਵੀਡੀਓ ਅਸੀਂ ਪਾਇਆ ਕਰਾਂਗੇ ਉਹ ਗੁਰਬਾਣੀ ਦੇ ਵਿੱਚੋਂ ਸ਼ਬਦ ਲੈ ਕੇ ਉਹਦਾ ਸਾਰ ਬੁੱਝਾਂਗੇ, ਉਹਦੇ ਵਿੱਚ ਜੋ ਵੀ ਸਵਾਲ ਜਵਾਬ ਗੁਰਬਾਣੀ ਦੇ ਵਿੱਚ ਉਠਾਏ ਗਏ ਹਨ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰਾਂਗੇ।